ਕੀ ਗੱਲਬਾਤ ਹੋਈ ਹੈ ਜੀ?
ਅਸੀਂ ਕੱਲ੍ਹ ਗਿਆਰਾਂ ਵਜੇ ਦੇ ਕਰੀਬ ਚਾਚਾ ਜੀ ਦਾ ਮੁੰਡਾ ਬਿਮਾਰ ਹੋਇਆ ਸੀ, ਸਿਵਲ ਹੌਸਪੀਟਲ ਮੁਕੇਰੀਆਂ 'ਚ ਐਡਮਿਟ ਕਰਵਾਇਆ ਸੀ।
ਜੀ।
ਅਤੇ ਫਿਰ ਅਸੀਂ ਸ਼ਾਮ ਨੂੰ ਕੋਈ ਛੇ ਕੁ ਵਜੇ ਦੇ ਕਰੀਬ ਇੱਥੇ ਸਿਵਲ ਹੌਸਪੀਟਲ ਮੁਕੇਰੀਆਂ ਦੇ ਵਿੱਚ ਆਏ ਅਤੇ ਮੋਟਰਸਾਈਕਲ ਬਾਹਰ ਪਾਰਕਿੰਗ ਦੇ ਵਿੱਚ ਲਗਾਇਆ ਗਿਆ ਅਤੇ ਕੋਈ ਪਰਚੀ ਪੁਰਚੀ ਕੱਟਣ ਵਾਲਾ ਹੈ ਨਹੀਂ ਸੀ ਉਸ ਵੇਲੇ, ਅਤੇ ਜਿਸ ਕਾਰਨ ਪਰਚੀ ਨਹੀਂ ਕਟਵਾਈ। ਅਤੇ ਉੱਥੋਂ ਰਾਤ ਅਸੀਂ ਮਤਲਬ ਮੁੰਡੇ ਦੇ ਲਾਗੇ ਹੀ ਮੁੰਡਾ ਐਡਮਿਟ ਕਰਵਾਇਆ ਸੀ ਅਤੇ ਰਾਤੋਂ ਰਾਤ ਸਾਡਾ ਮੋਟਰਸਾਈਕਲ ਚੋਰੀ ਹੋ ਗਿਆ ਅਤੇ ਮੋਟਰਸਾਈਕਲ ਦਾ ਨੰਬਰ ਪੀ ਬੀ ਅਠਵੰਜਾ ਜੀ ਜ਼ੀਰੋ ਅੱਠ ਸੌ ਤਿਹੱਤਰ ਸੀ।
ਜੀ।
ਅਤੇ ਲੋਕਾਂ ਤੋਂ ਪਤਾ ਲੱਗ ਰਿਹਾ ਕਿ ਅੱਜ ਤੋਂ ਦਸ ਦਿਨ ਪਹਿਲੇ ਵੀ ਇੱਥੇ ਇੱਕ ਮੋਟਰਸਾਈਕਲ ਚੋਰੀ ਹੋਇਆ ਹੈ, ਜਿਸ ਕਾਰਨ ਨਾ ਹੌਸਪੀਟਲ ਵੱਲੋਂ ਕੋਈ ਕਾਰਵਾਈ ਕੀਤੀ ਗਈ ਹੈ, ਨਾ ਹੀ ਪ੍ਰਸ਼ਾਸਨ ਵੱਲੋਂ ਕੋਈ ਕਾਰਵਾਈ ਕੀਤੀ ਜਾ ਰਹੀ ਹੈ, ਅਤੇ ਇਸ ਕਰਕੇ ਸਾਨੂੰ ਇਨਸਾਫ ਚਾਹੀਦਾ। ਹਜੇ ਤੱਕ ਸਾਡੀ ਕੋਈ ਕਾਰਵਾਈ ਨਹੀਂ ਹੋਈ ਅਤੇ ਜਿਸ ਕਿਸੇ ਨੂੰ ਵੀ ਇਹ ਮੋਟਰਸਾਈਕਲ ਲੱਭਦਾ ਹੈ, ਪੈਸ਼ਨ ਮੋਟਰਸਾਈਕਲ ਹੈ ਅਤੇ ਆਹ ਮੇਰਾ ਨੰਬਰ।
ਕਿਹੜਾ ਕਲਰ ਹੈ ਜੀ?
ਕਲਰ ਆਪਣਾ ਨੀਲਾ ਕਲਰ ਹੈ ਜੀ।
ਠੀਕ ਹੈ ਜੀ।
ਹਾਂਜੀ, ਬਲੂ ਕਲਰ ਦਾ।
ਮੋਬਾਈਲ।
ਅਤੇ ਆਹ ਮੇਰਾ ਨੰਬਰ ਹੈ ਅਠਾਨਵੇਂ ਸੱਤ ਸੌ ਸੱਤਰ ਅੱਸੀ ਤਿੰਨ ਸੌ ਸੈਂਤੀ। ਜਿਸ ਕਿਸੇ ਨੂੰ ਵੀ ਲੱਭਦਾ ਤਾਂ ਉਹ ਆਪਣਾ ਸਾਨੂੰ ਮੋਟਰਸਾਈਕਲ ਦੀ ਜਾਣਕਾਰੀ ਦੇਵੇ ਅਤੇ ਉਸ ਨੂੰ ਅਸੀਂ ਇਨਾਮ ਵੀ ਦੇਵਾਂਗੇ।